ਅੰਮ੍ਰਿਤਸਰ ਤੋਂ ਕੱਲ ਸਿਵਲ ਹਸਪੀਟਲ 'ਚ ਬੜੀ ਮੰਦਭਾਗੀ ਖਬਰ ਆਈ ਸੀ ਕਿ ਹੌਲੀ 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 ਕੈਦੀ ਭੱਜ ਗਿਆ ਤੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਆਫਿਸ ਦੇ ਵਿੱਚ। ਉਹਦੀ ਸੋਚ ਹੈਗੀ ਕਿ ਜਿਹੜੀ ਗੁਰਸਿੱਖ ਦੀ ਪੱਗ ਹੈਗੀ ਹੈ ਪੁਲਿਸ ਮੁਲਾਜ਼ਮ ਦੀ, ਉਹ ਮੈਂ ਆਪਣੇ ਹੱਥੀਂ ਜਾ ਕੇ ਕਮਿਸ਼ਨਰ ਵਿੱਚ ਜੋ।
ਆਟੋ ਚਾਲਕ ਦਾ ਇਹੀ ਕਹਿਣਾ ਸੀ ਕਿ ਜਿਹੜੀ ਆ ਪਗੜੀ ਆ ਪੁਲਿਸ ਮੁਲਾਜ਼ਮ ਨੂੰ ਸੌਂਪੀ ਜਾਵੇ ਅੰਮ੍ਰਿਤਸਰ।
ਸਰ, ਮੇਰਾ ਵਿਜਿੰਦਰ ਸ਼ਰਮਾ ਜੀ।
ਹਾਂਜੀ ਸਰ, ਅੱਜ ਕਿਸ ਜਗ੍ਹਾ ਤੇ ਆਏ ਤੇ ਕੀ ਕਾਰਨ ਤੁਸੀਂ ਇੱਥੇ ਪਹੁੰਚੇ ਜੇ?
ਸਰ, ਇਹ ਕੱਲ੍ਹ ਦਾ ਇੱਕ ਹਾਦਸਾ ਹੋਇਆ ਸੀ। ਇੱਕ ਕੈਦੀ ਸੀ ਜੋ ਕਿ ਆਪਣਾ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਆਇਆ ਸੀ। ਉਸ ਦੌਰਾਨ ਉਹਨੇ ਮੌਕੇ ਦਾ ਫਾਇਦਾ ਚੁੱਕਦੇ ਹੋਏ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਕਿ ਉਹਨਾਂ ਦੇ ਮਗਰ ਇੱਕ ਮੁਲਾਜ਼ਮ ਲੱਗਾ। ਉਹਨੇ ਕਾਫੀ ਦੌੜ ਕੇ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਹ ਭੱਜ ਗਿਆ ਅੱਗੇ ਲੱਗ ਕੇ। ਮੈਂ ਦੂਰੋਂ ਵੇਖਿਆ ਅਤੇ ਮੈਂ ਵੇਖ ਮੈਂ ਸੋਚਿਆ ਕਿ ਕਿਸੇ ਦਾ ਮੋਬਾਇਲ ਖੋਹ ਕੇ ਭੱਜਿਆ ਹੈ, ਅਤੇ ਮੈਨੂੰ ਮੈਨੂੰ ਇਹ ਕਿ ਮੈਂ ਫੜ ਲੈਣਾ ਇਹਨੂੰ। ਮੈਂ ਅੱਗੇ ਸੀ ਉਹਦੇ, ਮੈਂ ਗੱਡੀ ਰੋਕ ਕੇ ਉਹਨੂੰ ਮੈਂ ਫੜ ਲਿਆ ਉਹਨੂੰ, ਭੱਜ ਕੇ ਉਹਦੇ ਮਗਰ, ਅਤੇ ਮੈਂ ਉਹਨਾਂ ਦੇ ਹਵਾਲੇ ਕਰਤਾ ਪੁਲਿਸ ਉਹਨਾਂ ਦੇ ਮੁਲਾਜ਼ਮ ਦੇ। ਮੁਲਾਜ਼ਮ ਨੂੰ ਸਾਹ ਚੜ੍ਹਿਆ ਹੋਇਆ ਸੀ। ਉਹ ਕਹਿੰਦੇ ਵੀ ਮੈਨੂੰ ਨਾ ਹੋਸਪਿਟਲ ਇਹਨੂੰ ਲੈ ਕੇ ਜਾਣਾ ਹੈ ਅਤੇ ਉੱਥੋਂ ਭੱਜਿਆ ਵਾ। ਅਤੇ ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ ਅਤੇ ਜਦੋਂ ਲੈ ਕੇ ਜਾ ਰਹੇ ਆਪਾਂ ਤਾਂ ਹੋਸਪਿਟਲ ਤੋਂ ਚੰਦ ਕਦਮਾਂ ਦੀ ਦੂਰੀ 'ਤੇ ਉਹ ਗੱਡੀ 'ਚ ਬੇਹੋਸ਼ ਹੋ ਕੇ ਡਿੱਗ ਗਏ ਉਹ। ਉਸ ਦੌਰਾਨ ਉਹ ਕੈਦੀ ਸੀ ਜਿਹੜਾ, ਉਹ ਦੁਬਾਰਾ ਭੱਜ ਗਿਆ ਗੱਡੀ 'ਚੋਂ, ਸੈਕਿੰਡ ਟਾਈਮ ਭੱਜ ਗਿਆ ਉਹ ਕੈਦੀ। ਉਹ ਭੱਜ ਕੇ ਉਹਨੇ ਮੌਕੇ ਦਾ ਫਾਇਦਾ ਚੁੱਕ ਕੇ ਅਤੇ ਕਾਫੀ ਦੌੜ ਲਾਈ, ਉਹ ਭੰਡਾਰੀ ਪੁਲ ਤੱਕ ਪਹੁੰਚ ਗਿਆ। ਮੈਂ ਉਹਦੇ ਮਗਰ ਗਿਆ ਵਾਂ, ਇਕੱਲਾ ਹੀ ਮੈਂ ਭੱਜਿਆ ਉਹਦੇ ਮਗਰ ਗੱਡੀ ਛੱਡ ਕੇ। ਉਸ ਦੌਰਾਨ ਮੇਰੇ ਗੱਲੇ 'ਚੋਂ ਵੀ ਕਿਸੇ ਨੇ ਪੈਸੇ ਕੱਢ ਲਏ ਸਵੇਰ ਦੇ ਜੋ ਵੱਟੇ ਸੀ। ਅਤੇ ਮੇਰੀ ਉਸ ਜਦੋਂ ਮੈਂ ਉਹਨੂੰ ਫੜਿਆ ਉੱਥੇ ਤਾਂ ਉਹਨੇ ਮੇਰੇ 'ਤੇ ਹਮਲਾ ਕੀਤਾ, ਮੇਰੀ ਜੈਕਟ ਵੀ ਉਹਨੇ ਪਾੜ ਦਿੱਤੀ ਉਸ ਤਰ੍ਹਾਂ, ਕਿ ਉਹ ਭੱਜਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਉਹਨੇ ਵੇਖਿਆ ਵੀ ਇਕੱਲਾ ਵਾ ਅਤੇ ਮੈਂ ਸ਼ਾਇਦ ਇਹ ਡਰ ਜਾਏਗਾ, ਮੈਂ ਇਹ 'ਤੇ ਹਮਲਾ ਕਰਾਂਗਾ। ਪਰ ਮੈਂ ਕਿਹਾ ਵੀ ਹੁਣ ਇਹਨੂੰ ਇੱਕ ਵਾਰੀ ਭੱਜਿਆ ਵਾ, ਇਹਨੂੰ ਛੱਡਣਾ ਨਹੀਂ, ਮੇਰੇ ਕੱਪੜੇ ਤਾਂ ਪਾਟ ਹੀ ਗਏ ਨੇ, ਇਹਨੂੰ ਨਹੀਂ ਛੱਡਣਾ। ਉਹਨੂੰ ਮੈਂ ਫੜ ਕੇ ਦੁਬਾਰਾ ਮੈਂ ਲੈ ਕੇ ਆਇਆ ਵਾਂ ਅਤੇ ਵੇਖਿਆ ਮੈਂ ਆ ਕੇ ਮੇਰੀ ਗੱਡੀ ਦੇ ਵਿੱਚ ਉਹ ਬੇਹੋਸ਼ ਪਏ ਨੇ ਉਹ। ਮੈਂ ਉਹਨਾਂ ਨੂੰ ਲਾਗੇ ਬੰਦੇ ਖਲੋਤੇ ਸੀ, ਮੈਂ ਉਹਨਾਂ ਦੀ ਰਿਕੁਐਸਟ ਕੀਤੀ, ਮੈਂ ਭਾਜੀ ਇਹਨੂੰ ਜਾਣ ਨਾ ਦਿਓ ਅਤੇ ਇਹਨੂੰ ਅੰਦਰ ਲੈ ਕੇ ਆਉਣਾ ਹੈ, ਮੈਂ ਅੰਦਰ ਐਮਰਜੈਂਸੀ 'ਚ ਮੁਲਾਜ਼ਮ ਨੂੰ ਇਹਨਾਂ ਨੂੰ ਦੇ ਕੇ ਆਵਾਂ। ਅਤੇ ਮੈਂ ਉਹਨਾਂ ਨੂੰ ਮੈਂ ਗੱਡੀ 'ਚ ਲੈ ਕੇ ਅਤੇ ਐਮਰਜੈਂਸੀ ਜਦੋਂ ਮੈਂ ਗਿਆ ਵਾਂ ਅਤੇ ਉੱਥੇ ਸਟੀਚਰ ਵਗੈਰਾ ਲੱਭ ਕੇ ਅਤੇ ਉਹਨਾਂ ਨੂੰ ਮੈਂ ਕਾਫੀ ਜੱਦੋ ਜਹਿਦ ਦੇ ਨਾਲ ਉਹਨਾਂ ਨੂੰ ਅੰਦਰ ਲੰਮੇ ਪਾਇਆ ਵਾ। ਕੈਦੀ ਨੂੰ ਵੀ ਫੜ ਕੇ ਉਸ ਟਾਈਮ ਉਸ ਜਗ੍ਹਾ 'ਤੇ ਲਿਆਂਦਾ ਵਾ ਅੰਦਰ ਹੀ ਐਮਰਜੈਂਸੀ 'ਚ, ਅਤੇ ਉਹਨਾਂ ਦਾ ਇਲਾਜ ਚਾਲੂ ਹੋ ਗਿਆ ਸੀ। ਬਾਕੀ ਹੁਣ ਮੈਨੂੰ ਰਾਤ ਮੈਂ ਪੱਗ ਵੇਖੀ ਉਹਨਾਂ ਦੀ ਗੱਡੀ ਦੇ ਵਿੱਚ ਪਈ ਪਿੱਛੇ ਡਿੱਗੀ ਸੀ। ਮੈਂ ਕਿਹਾ ਯਾਰ ਇਹ ਪੱਗ ਉਹਨਾਂ ਦੀ ਹੈਗੀ ਹੈ। ਮੈਂ ਕਿਹਾ ਚਲੋ ਸਵੇਰੇ ਮਿਲ ਕੇ ਉਹਨਾਂ ਨਾਲੇ ਹਾਲ ਚਾਲ ਪੁੱਛਾਂਗਾ ਅਤੇ ਨਾਲੇ ਪੱਗ ਦੇਵਾਂਗਾ। ਮਗਰ ਮੈਨੂੰ ਰਾਤ ਹੀ ਪਤਾ ਲੱਗਦਾ ਹੈ ਵੀ ਉਹਨਾਂ ਦੀ ਡੈਥ ਹੋ ਗਈ ਹੈ। ਇਸ ਚੀਜ਼ ਦਾ ਮੈਨੂੰ ਬਹੁਤ ਅਫਸੋਸ ਲੱਗਾ, ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਬੜੀ ਹਿੰਮਤ ਦੇ ਨਾਲ, ਬੜੀ ਦਲੇਰੀ ਦੇ ਨਾਲ ਉਹਨਾਂ ਨੇ ਨਿਭਾਈ। ਉਹਨਾਂ ਨੇ ਉਸ ਦੌਰਾਨ ਉਹਨਾਂ ਦੀ ਮੌਤ ਹੋ ਗਈ। ਮੈਂ ਕਹਾਂਗਾ ਉਹ ਡਿਊਟੀ 'ਤੇ ਸ਼ਹੀਦ ਹੋ ਗਏ ਨੇ ਉਹ।
ਅੱਜ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਕੀ ਕਰਨ ਆਏ ਜੇ?
ਮੈਂ ਸਾਰਾ ਮਾਨਯੋਗ ਜਿਹੜੇ ਅਫਸਰ ਭੱਜੇ ਸੀ ਉਹਨਾਂ ਦੀ ਨਾ ਪੱਗ ਹੈਗੀ ਏ ਜੋ ਉਸ ਮੌਕੇ 'ਤੇ ਪਾਈ ਸੀ, ਉਹ ਗੱਡੀ ਦੇ ਪਿੱਛੇ ਡਿੱਗ ਗਈ ਸੀ।
ਅੱਛਾ, ਉਹ ਅੱਛਾ ਜੀ, ਉਹ ਹੈਂਡਓਵਰ ਕਰਨ ਆਏ ਜੀ?
ਉਹ ਮੈਂ ਕਿਹਾ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਹੈ, ਮੈਂ ਕਿਹਾ ਇਹ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।